ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਡੇ ਇਸ ਚੈਨਲ ਤੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਇਹ ਬਹੁਤ ਪਿਆਰਾ ਦੋ ਰੰਗਾਂ ਦਾ ਡਿਜ਼ਾਈਨ ਲੈ ਕੇ ਆਏ ਆਂਗੇ। ਇਹਨੂੰ ਬਣਾਉਣਾ ਵੀ ਸੌਖਾ ਹੈਗਾ ਤੇ ਇਹਨੂੰ ਤੁਸੀਂ ਆਪਣੀ ਜੈਕਟ ਜਾਂ ਕੋਟੀ ਵਿੱਚ ਪਾ ਸਕਦੇ ਹੋਗੇ। ਬਹੁਤ ਪਿਆਰਾ ਇਹ ਡਿਜ਼ਾਈਨ ਹੈ, ਬੁਣਤੀ ਡਿਜ਼ਾਈਨ। ਤੇ ਇਹਨੂੰ ਬਣਾਉਣਾ ਕਿੱਦਾਂ ਤੁਹਾਨੂੰ ਦੱਸ ਦਿਆਂਗੇ ਸਟਾਰਟਿੰਗ ਤੋਂ। ਸਭ ਤੋਂ ਪਹਿਲਾਂ ਆਪਾਂ ਜਦੋਂ ਇੱਥੋਂ ਕੁੰਡੇ ਪਾਏ ਤਾਂ ਆਪਾਂ ਨੇ ਇੱਕ ਉਲਟੀ ਸਿਲਾਈ ਪਾ ਲੈਣੀ ਆ। ਇਹ ਸਿੱਧੀ ਸਿਲਾਈ ਵਿੱਚ ਤਿਆਰ ਹੁੰਦਾ, ਠੀਕ ਹੈ ਜੀ। ਮੈਂ ਤੁਹਾਨੂੰ ਉਲਟੀ ਸਿਲਾਈ ਪਾ ਕੇ ਦੱਸ ਦਿੰਦੀ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਉਲਟੀ ਸਿਲਾਈ ਪਾਉਣੀ ਹੈ ਇਹਦੀ। ਤੁਸੀਂ ਇਸੇ ਤਰ੍ਹਾਂ ਵੀ ਉਤਾਰ ਸਕਦੇ ਹੋ ਪਹਿਲਾ ਕੁੰਡਾ, ਆਪਾਂ ਬੁਣ ਵੀ ਸਕਦੇ ਆਂਗੇ। ਤੁਹਾਨੂੰ ਕੰਪਲੀਟ ਕਰਕੇ ਦਿਖਾਉਣੀ ਆ। ਹਾਂਜੀ, ਹੁਣ ਆ ਗਏ ਆਪਾਂ ਸਿੱਧੀ ਸਾਈਡ। ਸਿੱਧੀ ਸਾਈਡ ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਪਹਿਲਾ ਕੁੰਡਾ ਇਸੇ ਤਰ੍ਹਾਂ ਐਜ਼ ਏ ਸਟਿਚ ਸਿੱਧਾ ਹੀ ਉਤਾਰ ਲੈਣਾ। ਫਿਰ ਆਪਾਂ ਧਾਗਾ ਅੱਗੇ, ਇੱਕ ਕੁੰਡਾ ਉਲਟਾ, ਠੀਕ ਹੈ, ਧਾਗਾ ਅੱਗੇ ਹੀ ਰਹੂਗਾ। ਹੁਣ ਆਪਾਂ ਪੰਜ ਕੁੰਡੇ ਬਿਨਾਂ ਬੁਣੇ ਉਤਾਰਾਂਗੇ, ਤਿੰਨ, ਚਾਰ, ਪੰਜ। ਫਿਰ ਆਪਾਂ ਛੇਵਾਂ ਕੁੰਡਾ ਜਿਹੜਾ ਇਹ ਉਲਟਾ ਬੁਣਾਂਗੇ। ਦੇਖੋ ਇਸ ਤਰ੍ਹਾਂ ਧਾਗਾ ਜਿਹੜਾ ਇਹ ਇਸ ਤਰ੍ਹਾਂ ਅੱਗੇ ਆ ਜਾਊਗਾ, ਠੀਕ ਹੈ ਜੀ, ਇਸ ਤਰ੍ਹਾਂ ਅੱਗੇ ਆ ਜਾਊਗਾ। ਹੁਣ ਆਪਾਂ ਨੇ ਫੇਰ ਇੱਥੇ ਕੁੰਡਾ ਆਪਣਾ ਉਲਟਾ ਬੁਣਿਆ ਗਿਆ। ਹੁਣ ਆਪਾਂ ਫੇਰ ਪੰਜ ਕੁੰਡੇ ਨੇ ਜਿਹੜੇ ਉਹ ਇਸੇ ਤਰ੍ਹਾਂ ਉਤਾਰ ਲਾਂਗੇ, ਚਾਰ, ਪੰਜ। ਹੁਣ ਆਪਣਾ ਆ ਗਿਆ ਇਹ ਛੇਵਾਂ ਕੁੰਡਾ, ਇਹ ਆਪਾਂ ਨੇ ਉਲਟਾ ਬੁਣਨਾ, ਧਾਗਾ ਅੱਗੇ ਹੀ ਰਹੂ। ਇਸੇ ਤਰ੍ਹਾਂ ਬਸ ਇਹ ਸਿਲਾਈ ਹੈ ਜਿਹੜੀ ਆਪਾਂ ਨੇ ਪੂਰੀ ਕੰਪਲੀਟ ਕਰਨੀ ਹੈ। ਹਾਂਜੀ, ਹੁਣ ਦੇਖੋ ਇਹ ਲਾਸਟ ਤੇ ਆਪਾਂ ਨੇ ਛੇਵਾਂ ਕੁੰਡਾ ਬੁਣ ਲਿਆ ਤੇ ਇਹ ਇੱਕ ਕੁੰਡਾ ਆਪਣੇ ਕੋਲ ਲਾਸਟ ਤੇ ਬਚਦਾ, ਇਹਨੂੰ ਆਪਾਂ ਸਿੱਧਾ ਬੁਣ ਲਾਂਗੇ, ਠੀਕ ਹੈ। ਹੁਣ ਆ ਗਏ ਆਪਾਂ ਉਲਟੀ ਸਿਲਾਈ। ਉਲਟੀ ਸਿਲਾਈ ਆਪਾਂ ਨੇ ਸਾਰੀ ਸਿਲਾਈ ਹੈ ਜਿਹੜੀ ਇਹ ਉਲਟੀ ਹੀ ਬੁਣਨੀ ਹੈ। ਇਹਨੂੰ ਆਪਾਂ ਉਲਟੀ ਬੁਣ ਕੇ ਕੰਪਲੀਟ ਕਰ ਲਾਂਗੇ ਪੂਰੀ ਸਿਲਾਈ। ਹਾਂਜੀ, ਹੁਣ ਫੇਰ ਆਪਾਂ ਇਹਦੀ ਸਿੱਧੀ ਸਾਈਡ ਆ ਗਏ ਤੇ ਸਿੱਧੀ ਸਾਈਡ ਆਪਾਂ ਨੇ ਫੇਰ ਉਸੇ ਤਰ੍ਹਾਂ ਸਿਲਾਈ ਹੈ ਜਿਹੜੀ ਉਹ ਬੁਣਨੀ ਹੈ। ਦੇਖੋ ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰਾਂਗੇ, ਫਿਰ ਅੱਗੇ ਧਾਗਾ ਕਰਕੇ ਉਲਟਾ, ਫਿਰ ਪੰਜ ਕੁੰਡੇ ਬਿਨਾਂ ਬੁਣੇ ਉਤਾਰਾਂਗੇ, ਪੰਜ, ਤੇ ਛੇਵਾਂ ਕੁੰਡਾ ਆਪਾਂ ਇਸੇ ਤਰ੍ਹਾਂ ਉਲਟਾ ਬੁਣ ਲਾਂਗੇ, ਠੀਕ ਹੈ। ਇਸੇ ਤਰ੍ਹਾਂ ਆਪਾਂ ਨੇ ਇਹ ਚਾਰ ਸਿਲਾਈਆਂ ਪਾਉਣੀਆਂ ਨੇ, ਠੀਕ ਹੈ ਜੀ, ਚਾਰ ਸਿੱਧੀਆਂ, ਚਾਰ ਉਲਟੀਆਂ। ਇਹ ਸਿਲਾਈਆਂ ਆਪਾਂ ਨੇ ਕੰਪਲੀਟ ਕਰਨੀਆਂ। ਹੁਣ ਆਪਣੇ ਕੋਲ ਤਿੰਨ ਸਿਲਾਈਆਂ ਸਿੱਧੀਆਂ ਰਹਿ ਗਈਆਂ, ਤਿੰਨ ਉਲਟੀਆਂ। ਇਹ ਬਣਾ ਕੇ ਮੈਂ ਤੁਹਾਨੂੰ ਦਿਖਾਉਣੀ ਆ। ਹਾਂਜੀ, ਦੇਖੋ ਹੁਣ ਆਪਾਂ ਨੇ ਚਾਰ ਸਿਲਾਈਆਂ ਸਿੱਧੀ ਸਾਈਡੋਂ ਡਿਜ਼ਾਈਨ ਦੀਆਂ ਪਾ ਲਈਆਂ ਤੇ ਹੁਣ ਆਪਣੀ ਉਲਟੀ ਸਾਈਡੋਂ ਡਿਜ਼ਾਈਨ ਦੀ ਚੌਥੀ ਸਿਲਾਈ ਹੈ, ਤਾਂ ਇਹ ਚੌਥੀ ਸਿਲਾਈ ਵਿੱਚ ਆਪਾਂ ਦੂਜਾ ਰੰਗ ਹੈ ਜਿਹੜਾ ਉਹ ਜੋੜਾਂਗੇ, ਦੂਜੇ ਰੰਗ ਦੀ ਪਸ਼ਮ ਉਹਨੂੰ ਆਪਾਂ ਇਹਦੇ ਨਾਲ ਜੋੜਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੇ ਇਹ ਪਸ਼ਮ ਜੋੜ ਲਈ ਤੇ ਇਹ ਸਿਲਾਈ ਆਪਾਂ ਪੂਰੀ ਹੈ ਜਿਹੜੀ ਉਲਟੀ ਹੀ ਕੰਪਲੀਟ ਕਰਾਂਗੇ ਬੁਣ ਕੇ। ਦੇਖੋ ਜੀ, ਹੁਣ ਆ ਗਏ ਆਪਾਂ ਸਿੱਧੀ ਸਾਈਡ। ਸਿੱਧੀ ਸਾਈਡ ਆਪਾਂ ਪਹਿਲਾਂ ਪਹਿਲਾ ਕੁੰਡਾ ਇਸੇ ਤਰ੍ਹਾਂ ਐਜ ਏ ਸਟਿਚ ਉਤਾਰ ਲਾਂਗੇ, ਦੂਜਾ ਕੁੰਡਾ ਆਪਾਂ ਨੇ ਉਲਟਾ ਬੁਣਨਾ ਤੇ ਫਿਰ ਆਪਾਂ ਧਾਗਾ ਪਿੱਛੇ ਕਰਾਂਗੇ ਤੇ ਪਹਿਲੇ ਦੋ ਕੁੰਡੇ ਜਿਹੜੇ ਇਹ ਆਪਣੇ ਪੰਜ ਕੁੰਡੇ ਸਿੱਧੇ ਸੀਗੇ ਬਿਨਾਂ ਬੁਣੇ ਉਤਾਰਦੇ ਹੁੰਦੇ ਸੀ, ਪਹਿਲੇ ਦੋ ਕੁੰਡੇ ਆਪਾਂ ਬੁਣ ਲਾਂਗੇ ਸਿੱਧੇ। ਹੁਣ ਦੇਖੋ ਇਹ ਆਪਣੇ ਕੋਲ ਚਾਰ ਧਾਗੇ ਨੇ, ਤਾਂ ਸਭ ਤੋਂ ਪਹਿਲਾਂ ਆਪਾਂ ਇੱਥੋਂ ਦੀ ਇਹਨੇ ਅੰਦਰ ਦੀ ਸਿਲਾਈ ਲਿਜਾਂਦੇ ਹੋਏ ਸਭ ਤੋਂ ਨੀਚੇ ਵਾਲਾ ਧਾਗਾ ਇਸ ਤਰ੍ਹਾਂ ਲੈ ਕੇ ਆਵਾਂਗੇ ਤੇ ਉਹਨੂੰ ਦੂਜੀ ਸਿਲਾਈ ਤੇ ਪਾ ਲਾਂਗੇ, ਠੀਕ ਹੈ। ਦੁਬਾਰਾ ਫਿਰ ਦੱਸ ਦਿੰਦੀ ਹਾਂ ਕਿ ਆਪਾਂ ਸਭ ਤੋਂ ਪਹਿਲਾਂ ਇਹ ਇਸ ਤਰ੍ਹਾਂ ਨੀਚੇ ਜਾਣਾ, ਨੀਚੇ ਵਾਲਾ ਧਾਗਾ ਲਿਆਉਣਾ ਤੇ ਉਹਨੂੰ ਦੂਜੀ ਸਿਲਾਈ ਤੇ ਉਤਾਰ ਲੈਣਾ, ਫਿਰ ਇਹ ਆਪਾਂ ਦੋ ਦਾ ਇੱਕ ਕਰ ਦੇਣਾ, ਫਿਰ ਆਪਾਂ ਦੋ ਕੁੰਡੇ ਸਿੱਧੇ ਬੁਣਨੇ ਨੇ, ਫਿਰ ਧਾਗਾ ਅੱਗੇ, ਇਹ ਆਪਣਾ ਛੇਵਾਂ ਕੁੰਡਾ ਸੀ, ਇਹ ਉਲਟਾ ਬੁਣਨਾ ਆਪਾਂ ਨੇ, ਫਿਰ ਧਾਗਾ ਪਿੱਛੇ ਦੋ ਕੁੰਡੇ ਸਿੱਧੇ ਬੁਣਾਂਗੇ ਆਪਾਂ, ਫਿਰ ਆਪਣਾ ਧਾਗਾ ਪਿੱਛੇ ਹੀ ਰਹੂ। ਹੁਣ ਆਪਾਂ ਫਿਰ ਇਹ ਚਾਰ ਕੁੰਡਿਆਂ ਦੇ ਵਿੱਚੋਂ ਦੇਖੋ ਸਿਲਾਈ ਕਿੱਥੋਂ ਦੀ ਆਉਣੀ ਚਾਹੀਦੀ ਹੈ, ਇਹਨਾਂ ਧਾਗਿਆਂ ਦੇ ਨੀਚੋਂ ਦੀ, ਠੀਕ ਹੈ ਜੀ। ਸਭ ਤੋਂ ਨੀਚੇ ਵਾਲਾ ਧਾਗਾ ਜਿਹੜਾ ਉਹ ਆਪਾਂ ਉੱਪਰ ਲਿਆਉਣਾ ਤੇ ਦੂਜੀ ਸਿਲਾਈ ਵਿੱਚ ਪਾ ਕੇ ਇਸ ਕੁੰਡੇ ਨਾਲ ਆਪਾਂ ਨੇ ਬੁਣ ਲੈਣਾ, ਫਿਰ ਆਪਾਂ ਦੋ ਧਾਗੇ ਦੋ ਕੁੰਡੇ ਸਿੱਧੇ ਬੁਣਾਂਗੇ, ਠੀਕ ਹੈ ਜੀ। ਇਸੇ ਤਰ੍ਹਾਂ ਇਹ ਸਿਲਾਈ ਹੈ ਜਿਹੜੀ ਕੰਪਲੀਟ ਕਰਨੀ ਹੈ। ਦੁਬਾਰਾ ਫਿਰ ਦੱਸ ਦਿੰਦੀ ਹਾਂ ਇੱਕ ਵਾਰੀ, ਇੱਕ ਧਾਗ, ਇੱਕ ਕੁੰਡਾ ਉਲਟਾ, ਦੋ ਹੁਣ ਇੱਥੇ ਆਪਾਂ ਸਿੱਧੇ, ਤੇ ਫਿਰ ਆਪਾਂ ਇੱਥੋਂ ਧਾਗਾ ਜਿਹੜਾ ਉਹ ਇਸ ਤਰ੍ਹਾਂ ਲੈ ਕੇ ਆਉਣਾ, ਦੋ ਦਾ ਇੱਕ ਕਰ ਦੇਣਾ, ਫਿਰ ਆਪਾਂ ਦੋ ਕੁੰਡੇ ਸਿੱਧੇ। ਇਸੇ ਤਰ੍ਹਾਂ ਇਹ ਪੂਰੀ ਸਿਲਾਈ ਹੈ ਜਿਹੜੀ ਕੰਪਲੀਟ ਕਰਾਂ। ਹਾਂਜੀ, ਦੇਖੋ ਮੈਂ ਉਹ ਸਿਲਾਈ ਸਿੱਧੀ ਡਿਜ਼ਾਈਨ ਵਾਲੀ ਕੰਪਲੀਟ ਕਰ ਲਈ ਸੀ। ਉਸ ਤੋਂ ਬਾਅਦ 'ਚ ਆਪਣੀ ਆਉਂਦੀ ਹੈ ਉਲਟੀ ਸਿਲਾਈ, ਉਹ ਸਾਰੀ ਆਪਾਂ ਉਲਟੀ ਹੀ ਬੁਣਾਂਗੇ। ਅਤੇ ਫਿਰ ਆਪਾਂ ਹੁਣ ਆ ਗਏ ਸਿੱਧੀ ਸਾਈਡ ਦੁਬਾਰਾ। ਦੇਖੋ ਫਿਰ ਪੈਟਰਨ, ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰ ਲਾਂਗੇ, ਦੂਜਾ ਕੁੰਡਾ ਆਪਾਂ ਉਲਟਾ ਬੁਣਾਂਗੇ, ਫਿਰ ਉਸ ਤੋਂ ਬਾਅਦ 'ਚ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ, ਠੀਕ ਹੈ। ਫਿਰ ਉਸੇ ਤਰ੍ਹਾਂ ਆਪਾਂ ਸਿਲਾਈ ਇਸ ਤਰ੍ਹਾਂ ਲਿਜਾਣੀ ਹੈ ਅਤੇ ਹੁਣ ਆਪਾਂ ਇਹ ਤੀਜਾ ਧਾਗਾ ਜਿਹੜਾ ਉਹ ਲੈ ਕੇ ਆਉਣਾ, ਠੀਕ ਹੈ। ਫਿਰ ਆਪਾਂ ਉਹੀ ਆਪਣੇ ਸੈਂਟਰ ਵਾਲੇ ਕੁੰਡੇ ਵਿੱਚ, ਪੰਜ ਕੁੰਡੇ ਆਪਣੇ ਇਹ ਸਿੱਧੇ ਸੀ ਨਾ, ਇਹਨਾਂ 'ਚੋਂ ਸੈਂਟਰ ਵਾਲੇ ਕੁੰਡੇ ਨਾਲ ਫਿਰ ਆਪਾਂ ਬੁਣ ਦੇਣਾ ਅਤੇ ਫਿਰ ਆਪਾਂ ਦੋ ਸਿੱਧੇ, ਇੱਕ ਉਲਟਾ, ਉਸ ਤੋਂ ਬਾਅਦ 'ਚ ਫਿਰ ਦੋ ਸਿੱਧੇ, ਇਸੇ ਤਰ੍ਹਾਂ ਫਿਰ ਆਪਾਂ ਧਾਗਾ ਲਿਆ ਕੇ ਸੈਂਟਰ ਵਾਲੇ ਕੁੰਡੇ ਨਾਲ ਬੁਣ ਦੇਣਾ, ਠੀਕ ਹੈ ਜੀ। ਸਿਲਾਈ ਹੈ ਜਿਹੜੀ ਉਹ ਧਾਗਿਆਂ ਦੇ ਇਸ ਤਰ੍ਹਾਂ ਨੀਚੋਂ ਦੀ ਜਾਣੀ ਚਾਹੀਦੀ ਹੈ, ਆਪਾਂ ਉੱਪਰ ਦੀ ਧਾਗਾ ਚੱਕ ਕੇ ਨਹੀਂ ਬੁਣਨਾ। ਬਸ ਇਹੀ ਸਿਲਾਈ ਪੈਟਰਨ ਹੈ ਜਿਹੜਾ ਰਿਪੀਟ ਕਰਨਾ। ਇਹ ਦੋ ਸਿਲਾਈਆਂ ਵੀ ਮੈਂ ਤੁਹਾਨੂੰ ਪਾ ਕੇ ਦਿਖਾ ਦਿੰਦੀ ਹਾਂ, ਇਸੇ ਤਰ੍ਹਾਂ ਪੈਣਗੀਆਂ। ਸੈਂਟਰ ਵਾਲੇ ਕੁੰਡੇ ਨਾਲ ਹੀ, ਇੱਕੋ ਕੁੰਡੇ ਨਾਲ ਹੀ ਇਹ ਬੁਣਦਿਆਂ ਜਾਵਾਂਗੇ ਆਪਾਂ ਅਤੇ ਉਲਟੀਆਂ ਸਿਲਾਈਆਂ ਵਿੱਚ ਆਪਾਂ ਉਲਟੀਆਂ ਹੀ ਬੁਣਾਂਗੇ। ਹਾਂਜੀ, ਦੇਖੋ ਹੁਣ ਆਪਣੀਆਂ ਇਹ ਚਾਰ ਸਿਲਾਈਆਂ ਬੁਣ ਕੇ ਕੰਪਲੀਟ ਹੋ ਗਈਆਂ ਨੇ ਅਤੇ ਹੁਣ ਆਪਾਂ ਬੁਣਨੀ ਹੈ ਇਹਦੀ ਉਲਟੀ ਸਾਈਡ। ਅਤੇ ਜਦੋਂ ਆਪਾਂ ਇੱਥੋਂ ਇਹਦੀ ਉਲਟੀ ਸਾਈਡ ਸਟਾਰਟ ਕਰਨੀ ਹੈ, ਡਿਜ਼ਾਈਨ ਜਿੱਥੇ ਖਤਮ ਹੁੰਦਾ, ਤਾਂ ਆਪਾਂ ਨੇ ਹੁਣ ਇੱਥੇ ਧਾਗਾ ਦੂਜੇ ਰੰਗ ਦਾ ਲਾਉਣਾ ਹੈ, ਠੀਕ ਹੈ ਜੀ। ਇਹ ਵੀ ਆਪਾਂ ਸਾਰਾ ਜਿਹੜਾ ਬੁਣ ਕੇ ਉਲਟੀ ਹੀ ਕੰਪਲੀਟ ਕਰਾਂਗੇ। ਦੇਖੋ ਆਪਣਾ ਪੈਟਰਨ ਹੈ ਜਿਹੜਾ ਬਣ ਕੇ ਤਿਆਰ ਹੋ ਗਿਆ। ਇਸੇ ਤਰ੍ਹਾਂ ਹੁਣ ਆਪਾਂ ਦੁਬਾਰਾ ਇੱਥੋਂ ਰੀਸਟਾਰਟ ਕਰਾਂਗੇ, ਉਹੀ ਪੈਟਰਨ ਸੇਮ ਨੀਚੇ ਵਾਲਾ ਇੱਥੋਂ ਫਿਰ ਰੀਸਟਾਰਟ ਕਰਾਂਗੇ, ਇੱਕ ਸਿੱਧਾ, ਇੱਕ ਉਲਟਾ, ਪੰਜ ਸਿੱਧੇ, ਫਿਰ ਇੱਕ ਉਲਟਾ, ਠੀਕ ਹੈ, ਬਿਨਾਂ ਬੁਣੇ ਲਾਈਨ ਪੈਟਰਨ ਤਿਆਰ ਹੋਊਗਾ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।